ਪਰ ਸਵਾਲ ਇਹ ਆ ਕਿ ਇਹ ਜੋ ਮੌਤ ਹੈਗੀ ਹੈ ਕਿ ਸ਼ੋਲਡਰ ਨਾਲ ਹੀ ਹੋ ਗਈ? ਪਿੱਛੇ ਮੈਨੂੰ ਇੱਕ ਨੇ ਸਵਾਲ ਕੀਤਾ, ਕਹਿੰਦੇ ਵੀ ਡਾਕਟਰ ਕਹਿੰਦੇ ਆ ਰਾਜਵੀਰ ਜਵੰਦ, ਸੌਰੀ, ਡਾਕਟਰ ਕਹਿੰਦੇ ਆ ਵੀ ਘੁੰਮਣ ਦੀ ਗਲਤੀ ਸੀ। ਕੀ ਗਲਤੀ ਹੋ ਸਕਦੀ ਹੈ ਇੱਕ ਮਰੀਜ਼ ਦੀ ਜਾ ਕੇ ਹਸਪੀਟਲ ਦੇ ਵਿੱਚ? ਆਪ ਕੁਛ ਮਾਰ ਲੂਗਾ, ਆਪ ਟੀਕਾ ਲਾ ਲੂਗਾ? ਨਹੀਂ ਨਾ, ਨਾਰਮਲ ਜਿਹੀ ਗੱਲ ਆ। ਉਹ ਉੱਥੇ ਗਿਆ, ਉਹਨੇ ਜਾ ਕੇ ਆਪਣਾ ਟ੍ਰੀਟਮੈਂਟ ਕਰਵਾਇਆ। ਟ੍ਰੀਟਮੈਂਟ ਕਰਵਾਉਣ ਤੇ ਉਹਨੂੰ ਇੱਕ ਇੰਜੈਕਸ਼ਨ ਦੇਣਾ ਸੀ, ਜੋ ਕਿ ਸਿਰਫ ਐਨਸਥੀਸੀਆ ਬਣਦਾ, ਐਨਸਥੀਸੀਆ ਹੀ ਬਣਦਾ, ਹੋਰ ਕੋਈ ਮੈਡੀਸਨ ਨਹੀਂ ਬਣਦੀ। ਉਸ ਤੋਂ ਬਾਅਦ ਤਾਂ ਕੈਂਚੀਆਂ ਦਾ ਕੰਮ ਆ। ਮਤਲਬ ਗਲਤੀ ਕਿੱਥੇ ਆ? ਡਾਕਟਰਾਂ ਵੱਲ ਨਹੀਂ ਹੋਈ ਨਾ ਵੀ ਜੋ ਵੀ ਚੀਜ਼ ਦੀ ਡੋਜ਼ੇਜ ਦਿੱਤੀ ਗਈ, ਜਿਹਦੇ ਨਾਲ ਉਹਦੀ ਡੈਥ ਹੋ ਗਈ, ਹਾਰਟ ਅਟੈਕ ਆਇਆ। ਉਹ ਤੰਦਰੁਸਤ ਗਿਆ ਸੀ। ਮੈਂ ਐਸੀ ਫਿਟਨੈਸ ਦੇ ਵਿੱਚ ਆ, ਅਸੀਂ ਹਰ ਤਿੰਨ ਮਹੀਨਿਆਂ ਬਾਅਦ ਆਪਣੇ ਟੈਸਟ ਕਰਾਉਂਦੇ ਆ। ਸਾਨੂੰ ਹਾਰਟ ਦਾ ਹਰ ਇੱਕ ਚੀਜ਼ ਦੀ ਗਤੀ ਪਤਾ ਰਹਿੰਦੀ ਆ, ਠੀਕ ਹੈ। ਬਾਕੀ ਘਟਨਾਵਾਂ ਤਾਂ ਹਰ ਇੱਕ ਬੰਦੇ ਨਾਲ ਵਾਪਰਦੀਆਂ ਨੇ, ਸੜਕ ਤੇ ਜਾਂਦੇ ਤੁਰੇ ਜਾਂਦੇ ਬੰਦਿਆਂ ਨਾਲ ਵਾਪਰਦੀਆਂ ਨੇ। ਹੁਣ ਤੁਸੀਂ ਅੱਜ ਇੱਥੇ ਘੁੰਮਣ ਦੇ ਭੋਗ ਤੇ, ਕੱਲ੍ਹ ਕਿਸੇ ਹੋਰ ਦੇ ਖੜੇ ਹੋਵੋਗੇ ਕਿ ਨਹੀਂ?